ਸਾਡੇ ਮਿੱਤਰ ਆ ਜਿੰਨੇ ਸਾਡੀ ਟੀਮ ਆ ਹਨਾ, ਵੀ ਅਸੀਂ ਜਿੱਦਾਂ ਮਨਾ ਭਾਈ ਨੇ ਦੱਸਿਆ ਵੀ ਵੀਰੇ ਦਾ ਬਹੁਤ ਨੁਕਸਾਨ ਹੋ ਗਿਆ, ਸੋ ਅਸੀਂ ਆਪਣੀ ਟੀਮ ਵੱਲੋਂ ਇੱਕ ਮੱਝ ਹੈ ਜਿਹੜੀ ਉਹ ਬਾਈ ਨੂੰ ਲੱਖ ਦੀ ਆਵੇ, ਸਵਾ ਲੱਖ ਦੀ ਆਵੇ, ਉਹ ਇਹਨਾਂ ਨੂੰ ਅਸੀਂ ਸਾਡੀ ਟੀਮ ਵੱਲੋਂ ਅਸੀਂ ਲੈ ਕੇ ਦੇਵਾਂਗੇ।
ਤਾਂ Deedar Gill ਬਾਈ ਹੁਣਾਂ ਨੇ ਇੱਥੇ ਖੜੇ ਖੜੇ ਹੀ ਜੋ ਇਹਨਾਂ ਦੀ ਅ, ਮਤਲਬ ਜਿਹੜਾ ਇਹਨਾਂ ਨੂੰ ਅ, ਮੱਝ ਜਿਹੜੀ ਆ ਉਹ ਇਹਨਾਂ ਨੂੰ ਲੈ ਅ, ਲੈ ਕੇ ਦਿੱਤੀ ਜਾਊਗੀ, ਬਾਈ ਹੁਣਾਂ ਨੇ ਕਿਹਾ। ਜੀ ਭਾਜੀ।
ਮੈਂ ਦੀਦਾਰ ਹੋਣੀ ਇੱਥੇ ਆਏ ਸੀਗੇ, ਮਤਲਬ ਆਪ ਪਿੰਡਾਂ ਦਾ ਗੇੜਾ ਕੱਢਦੇ ਫਿਰਦੇ ਸੀ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਬਾਈ ਜੀ ਆਓ ਸਾਡੇ ਨਾਲ, ਅਸੀਂ ਤੁਹਾਡੇ ਹੱਥੀਂ ਕੋਈ ਸਮਾਨ ਵੰਡਾਉਣਾ ਚਾਹੁੰਦੇ ਹਾਂ। ਔਰ ਜਿਸ ਤਰੀਕੇ ਦੇਖੋ ਯਾਰ, ਇਹ ਅਗਲੇ ਦੀ ਕਦਰ ਕਰਨੀ ਚਾਹੀਦੀ ਹੈ ਹਨਾ। ਉਹਨਾਂ ਨੇ ਹਾਲਾਤ ਸੁਣੇ, ਹਵਾ 'ਚ ਤੁਰੇ ਫਿਰੀਏ ਤੇ ਆਪਾਂ ਨੂੰ ਜਿੰਨਾ ਚਿਰ ਕੋਈ ਦੱਸੇ ਹੀ ਨਾ ਤੇ ਉਹਦਾ ਫਾਇਦਾ ਕੀ ਹੈ। ਉਹਨਾਂ ਸੁਣਿਆ, ਉਹਨੂੰ ਇੱਕ ਮੱਝ ਦੀ, ਹੋਰ ਲੋਕ ਆ ਸਕਦੇ ਨੇ, ਹੋਰ ਅੱਗੇ ਆ ਸਕਦੇ ਨੇ, ਇਹ ਇਕੱਲਾ ਨਹੀਂ ਹੈ। ਅੱਜ ਤੁਸੀਂ ਉਹ ਭਾਸਕਰ 'ਚ ਖਬਰ ਲੱਗੀ ਹੈ ਕਿ ਪੰਜਾਬ ਦਾ ਇੱਕ ਲੱਖ ਦਸ ਹਜ਼ਾਰ ਜਿਹੜਾ ਬੰਦਾ ਉਹ ਪੀੜਤ ਹੈ ਹਨਾ, ਸਵਾ ਲੱਖ ਬੰਦਾ ਹੈ, ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਇਸ ਤਰੀਕੇ ਸਾਰਾ ਕੁਝ ਸਾਰਿਆਂ ਨੂੰ ਮਿਲ ਜੁਲ ਕੇ ਕੰਮ ਕਰਾਂਗੇ ਤੇ ਹੋਊਗਾ, ਨਹੀਂ ਤੇ ਨਹੀਂ ਹੋ ਸਕਦਾ। ਔਰ ਜਿਨ੍ਹਾਂ ਲੋਕਾਂ ਨੂੰ ਲੋਕ ਸੁਣਦੇ ਨੇ, ਸਾਨੂੰ ਇੰਨਾ ਹੀ ਬੜਾ ਵੀ ਉਹ ਸਾਡੀ ਆਵਾਜ਼ ਹੀ ਬੁਲੰਦ ਕਰ ਦੇਣ ਯਾਰ ਇਹਨਾਂ ਲੋਕਾਂ ਦੀ, ਔਰ ਉਹ ਚੱਲ ਕੇ ਆਏ ਨੇ।
ਅਸੀਂ ਲਗਾਤਾਰ ਟੱਚ 'ਚ ਆ ਭਾਜੀ ਦੇ, ਸੋ ਹੋਰ ਵੀ ਜਿੱਥੇ ਸਾਡੀ ਟੀਮ ਜਿੰਨਾ ਸਾਡੀ ਹੈਸੀਅਤ ਦੇ ਮੁਤਾਬਿਕ ਅ, ਕਰ ਸਕਦੀ ਆ, ਅਸੀਂ ਅ, ਨਾਲ ਖਲੋਤੇ ਆ ਪੰਜਾਬ ਦੇ ਬਿਲਕੁਲ। ਪਾਣੀ ਜਾਣ ਤੋਂ ਬਾਅਦ ਵੀ ਜਿੱਦਾਂ ਭਾਜੀ ਨੇ ਦੱਸਿਆ ਵੀ ਇਹ ਬਹੁਤ ਲੰਮਾ ਟਾਈਮ ਅਜੇ ਸੇਵਾ ਲੱਗਣੀ ਆ।